ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਆਪਣੇ ਆਪਣੇ ਘਰ। ਤੇ ਇੱਥੇ ਸ਼ਾਮ ਦੇ ਸੱਤ ਵੱਜ ਚੁੱਕੇ ਨੇ ਤੇ ਮੈਂ ਆਈ ਹਾਂ ਛੱਤ ਉੱਤੇ, ਕਿਉਂਕਿ ਅੱਜ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਲਾਈਟ ਵੀ ਜਾ ਰਹੀ ਸੀ ਵਾਰੀ ਵਾਰੀ। ਤੇ ਆਪਾਂ ਮਤਲਬ ਕਿ ਹਵਾ ਲੈਣ ਵਾਸਤੇ ਛੱਤ ਤੇ ਆ ਗਏ। ਤੇ ਆ ਦੇਖੋ ਕਿੰਨਾ ਸੋਹਣਾ ਵਾ ਸਾਰਾ ਮੌਸਮ ਵੀ ਠੀਕ ਆ, ਅੱਜ ਹਵਾ ਚੱਲ ਰਹੀ ਆ। ਤੇ ਛੱਤ ਤੇ ਮਤਲਬ ਕਿ ਖੜੇ ਆ ਆਪਾਂ, ਦੇਖੋ ਤੁਸੀਂ ਮੇਰਾ ਪੈਰ ਦੇਖ ਸਕਦੇ ਹੋ। ਤੇ ਇੱਧਰ ਨੀਚੇ ਆਪਣਾ ਪਲਾਟ ਆ ਤੇ ਨਾਲ ਹੀ ਦਰਖਤ ਲੱਗੇ ਹੋਏ ਨੇ। ਤੇ ਹਰਮਨ ਪਤਾ ਨਹੀਂ ਕਿੱਥੇ ਚੱਲਿਆ ਵਾ ਤੇ ਉਹ ਚਲੇ ਗਿਆ। ਤੇ ਇਹ ਤੋਂ ਬਾਅਦ ਆਪਾਂ ਹੁਣ ਮਤਲਬ ਕਿ ਵਲੌਗ ਬਣਾ ਨਹੀਂ ਸਕੇ ਤੇ ਸ਼ਾਮ ਦਾ ਮੈਂ ਸੋਚਿਆ ਥੋੜ੍ਹਾ ਜਿਹਾ ਅਪਲੋਡ ਕਰ ਲਈਏ ਵਲੌਗ। ਦੋ ਦਿਨ ਦਾ ਆਪਾਂ ਵਲੌਗ ਨਹੀਂ ਪਾਇਆ ਹੈਗਾ, ਸਿਹਤ ਨਹੀਂ ਠੀਕ ਸੀਗੀ ਤੇ ਵਲੌਗ ਨਹੀਂ ਪਾਇਆ। ਤੇ ਮੈਂ ਸੋਚਿਆ ਚਲੋ ਅੱਜ ਵਲੌਗ ਪਾ ਦਾਂਗੇ, ਅਪਲੋਡ ਕਰ ਦੇਵਾਂਗੇ। ਤੇ ਆਪਾਂ ਰੋਟੀ ਪਾਣੀ ਬਣਾ ਕੇ ਛੱਤ ਉੱਪਰ ਆ ਗਏ ਸੀਗੇ ਤੇ ਕੁਛ ਵੀ ਆਪਾਂ ਤੁਹਾਨੂੰ ਦਿਖਾ ਨਹੀਂ ਪਾਏ ਹੈਗੇ। ਤੇ ਕੱਲ੍ਹ ਨੂੰ ਹੋ ਸਕਿਆ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰਾ ਕੁਛ। ਬਸ ਅੱਜ ਇੰਨਾ ਕੁ ਹੀ ਬਲੌਗ ਤੁਹਾਡੇ ਲਈ ਤੁਹਾਡੇ ਲਈ ਪਾਇਆ, ਸਿਰਫ ਦੋ ਕੁ ਮਿੰਟ ਲਈ। ਤੇ ਕੱਲ੍ਹ ਨੂੰ ਆਪਾਂ ਮਤਲਬ ਕਿ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ ਜਿੰਨਾ ਕੁ ਵੀ ਬਣਾਇਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼, ਸ਼ੇਅਰ ਵੀ ਕਰ ਦਿਆ ਕਰੋ। ਤੇ ਆਪਣੇ ਪਾਣੀ ਦਾ ਮਤਲਬ ਕਿ ਬਹੁਤ ਮਤਲਬ ਕਿ ਭਾਖੜਾ ਡੈਮ ਦਾ ਖਤਰਾ ਸੀ, ਉਹ ਠੀਕ ਹੋ ਗਿਆ, ਹੁਣ ਟਲ ਗਿਆ ਖਤਰਾ। ਤੇ ਸਾਰੇ ਆਪਣੇ ਆਪਣੇ ਘਰਾਂ ਵਿੱਚ ਹੁਣ ਰਾਜੀ ਖੁਸ਼ੀ ਨੇ। ਤੇ ਨਹੀਂ ਤਾਂ ਡਰ ਦਾ ਮਾਹੌਲ ਬਣਿਆ ਹੋਇਆ ਸੀ, ਰਾਤ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਤੇ ਇੰਨਾ ਕੁ ਮਤਲਬ ਕਿ ਪਾਣੀ ਆ ਗਿਆ ਸੀ ਭਾਖੜਾ ਡੈਮ 'ਚ ਤੇ ਨਾਲ ਦੇ ਨਾਲ ਨਾਲ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਆਇਆ ਹੋਇਆ ਸੀਗਾ ਤੇ ਬਹੁਤ ਡਰ ਸੀ। ਕਾਫੀ ਮਤਲਬ ਕਿ ਇਲਾਕੇ ਪਿੰਡਾਂ ਵਿੱਚ ਬਹੁਤ ਨੁਕਸਾਨ ਹੋਇਆ ਬਹੁਤ ਜ਼ਿਆਦਾ। ਤੇ ਸ਼ੁਕਰ ਆ ਰੱਬ ਦਾ ਇੱਧਰ ਆਪਣੇ ਵੱਲ ਸਾਰਾ ਠੀਕ ਠਾਕ ਸੀਗਾ ਮਾਹੌਲ। ਤੇ ਇੱਧਰ ਪਤਾ ਨਹੀਂ ਕੀ ਧੂੰਆਂ ਧੂੰਆਂ ਹੋ ਗਿਆ ਘਰ ਦੇ ਇੱਧਰਲੇ ਪਾਸੇ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਤੇ ਚਲੋ ਹੁਣ ਰੱਬ ਦਾ, ਵਾਹਿਗੁਰੂ ਦਾ ਆਪਾਂ ਤਾਂ ਵਾਰੀ ਵਾਰੀ ਸ਼ੁਕਰ ਕਰਦੇ ਆ ਕਿ ਮਾਹੌਲ ਠੀਕ ਹੋ ਗਿਆ। ਨਹੀਂ ਪਹਿਲਾਂ ਲੜਾਈ ਸ਼ੁਰੂ ਹੋਈ ਸੀਗੀ ਪਾਕਿਸਤਾਨ ਤੇ ਇੰਡੀਆ ਦੀ, ਹੁਣ ਭਾਖੜਾ ਡੈਮ 'ਚ ਪਾਣੀ ਛੱਡਤਾ, ਪਤਾ ਨਹੀਂ ਕੀ ਸਾਜ਼ਿਸ਼ ਹੋ ਰਹੀ ਹੈ ਕੀ ਨਹੀਂ, ਕੁਛ ਪਤਾ ਨਹੀਂ ਚੱਲ ਰਿਹਾ। ਚਲੋ ਹੁਣ ਮੀਂਹ ਮੂੰਹ ਵੀ ਨਹੀਂ ਪੈਂਦੇ ਹੈਗੇ, ਸਾਰਾ ਮੌਸਮ ਠੀਕ ਠਾਕ ਆ। ਤੇ ਚਲੋ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਵਿੱਚ। ਤੇ ਚਲੋ ਬਾਏ ਬਾਏ, ਟੇਕ ਕੇਅਰ।